ਹੌਕੇ ਲੈ ਲੈ ਕੇ ਰੋਂਦਾ ਇਹ ਉਹ ਪਰਿਵਾਰ ਹੈ ਜਿਨ੍ਹਾਂ ਦੇ ਜਵਾਨ ਪੁੱਤ ਦੀ ਅਮਰੀਕਾ ਦੇ ਵਿੱਚ ਮੌਤ ਹੋ ਗਈ ਹੈ। ਦਰਅਸਲ ਅੱਠ ਸਾਲ ਪਹਿਲਾਂ ਅਮਰੀਕਾ ਗਏ ਇਸ ਪੁੱਤ ਨੂੰ ਸੁੱਤੇ ਪਏ ਨੂੰ ਹੀ ਹਾਰਟ ਅਟੈਕ ਆ ਗਿਆ ਤੇ ਉੱਥੇ ਹੀ ਇਸ ਦੀ ਜਾਨ ਨਿਕਲ ਗਈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦਾ ਛੇ ਫਰਵਰੀ ਨੂੰ ਵਿਆਹ ਰੱਖਿਆ ਗਿਆ ਸੀ ਤੇ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਮੰਦਭਾਗੀ ਖਬਰ ਇਸ ਪਰਿਵਾਰ ਕੋਲ ਪਹੁੰਚੀ, ਜਿਨ੍ਹਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੇ ਪਿੰਡ ਅਲਾਵਲਵਾਲ ਦਾ ਇਹ ਰਹਿਣ ਵਾਲਾ ਨੌਜਵਾਨ ਸੀ ਅਜੇਪਾਲ ਸਿੰਘ, ਜੋ ਕਿ ਅੱਠ ਸਾਲ ਪਹਿਲਾਂ ਅਮਰੀਕਾ ਗਿਆ ਸੀ ਚੰਗੇ ਭਵਿੱਖ ਲਈ। ਉੱਥੋਂ ਦੀ ਸਿਟੀਜ਼ਨਸ਼ਿਪ ਵੀ ਇਸ ਨੂੰ ਮਿਲ ਚੁੱਕੀ ਸੀ ਅਤੇ ਹੁਣ ਪਰਿਵਾਰ ਇਸ ਦੇ ਵਿਆਹ ਦੀਆਂ ਤਿਆਰੀਆਂ ਕਰ ਰਿਹਾ ਸੀ। ਮੰਗਣੀ ਹੋ ਚੁੱਕੀ ਸੀ, ਛੇ ਫਰਵਰੀ ਨੂੰ ਇਸ ਨੌਜਵਾਨ ਦਾ ਵਿਆਹ ਹੋਣਾ ਸੀ ਤੇ ਮਾਪਿਆਂ ਨੂੰ ਆਪਣੇ ਪੁੱਤ ਦੇ ਵਿਆਹ ਦਾ ਚਾਅ ਵੀ ਬਹੁਤ ਸੀ। ਜਿੱਥੇ ਇੱਕ ਪਾਸੇ ਤਾਂ ਪਰਿਵਾਰ ਖੁਸ਼ੀਆਂ ਦੇ ਵਿੱਚ ਇਹ ਵਿਆਹ ਦੀਆਂ ਤਿਆਰੀਆਂ 'ਚ ਲੱਗਿਆ ਹੋਇਆ ਸੀ, ਤਾਂ ਇਹਨਾਂ ਦੇ ਘਰ ਅਚਾਨਕ ਇਹ ਖਬਰ ਪਹੁੰਚਦੀ ਹੈ ਕਿ ਉਹਨਾਂ ਦੇ ਜਵਾਨ ਪੁੱਤ ਦੀ ਅਮਰੀਕਾ ਦੇ ਵਿੱਚ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਮਾਪਿਆਂ ਨੇ ਦੱਸਿਆ ਹੈ ਕਿ ਅਜੇਪਾਲ ਆਪਣੇ ਸਾਥੀਆਂ ਦੇ ਨਾਲ ਰੋਜ਼ਾਨਾ ਦੀ ਤਰ੍ਹਾਂ ਖਾਣਾ ਖਾ ਕੇ ਸੁੱਤਾ ਹੋਇਆ ਸੀ, ਤਾਂ ਜਦੋਂ ਰਾਤ ਨੂੰ ਉਸਦੇ ਇੱਕ ਸਾਥੀ ਦੀ ਜਾਗ ਖੁੱਲੀ ਤਾਂ ਉਸਨੇ ਦੇਖਿਆ ਹੈ ਕਿ ਅਜੇਪਾਲ ਕੋਈ ਹਰਕਤ ਨਹੀਂ ਕਰ ਰਿਹਾ। ਉਸਦੀ ਬਾਂਹ ਵੀ ਬੈੱਡ ਤੋਂ ਹੇਠਾਂ ਲਟਕੀ ਹੋਈ ਹੈ। ਜਿਵੇਂ ਉਸਨੇ ਬਾਂਹ ਚੁੱਕੀ ਤਾਂ ਉਸਨੂੰ ਅਹਿਸਾਸ ਹੋਇਆ ਕਿ ਇਸਦੇ ਸਰੀਰ ਵਿੱਚ ਵੀ ਕੋਈ ਹਲਚਲ ਨਹੀਂ ਹੋ ਰਹੀ ਹੈ। ਅਜੇਪਾਲ ਨੂੰ ਬੇਹੱਦ ਆਵਾਜ਼ਾਂ ਦਿੱਤੀਆਂ ਗਈਆਂ, ਉਠਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਅਜੇਪਾਲ ਨਹੀਂ ਜਾਗਿਆ ਤਾਂ ਫਿਰ ਉੱਥੇ ਪੁਲਿਸ ਨੂੰ ਬੁਲਾਇਆ ਗਿਆ, ਜਿਸ ਤੋਂ ਬਾਅਦ ਉਸਨੂੰ ਮੁੱਢਲੀ ਡਾਕਟਰੀ ਸਹਾਇਤਾ ਦੇ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਡਾਕਟਰਾਂ ਨੇ ਫਿਰ ਜਵਾਬ ਦੇ ਦਿੱਤਾ ਕਿ ਅਜੇਪਾਲ ਦੀ ਮੌਤ ਹੋ ਚੁੱਕੀ ਹੈ, ਸਾਇਲੈਂਟ ਅਟੈਕ ਦੇ ਕਾਰਨ ਉਸ ਦੀ ਜਾਨ ਚਲੀ ਗਈ ਹੈ। ਉਧਰ ਮਾਪਿਆਂ ਤੋਂ ਇਹ ਦੁੱਖ ਸਹਾਰ ਨਹੀਂ ਹੋ ਰਿਹਾ। ਮਾਂ ਵੀ ਧਾਹਾਂ ਮਾਰ-ਮਾਰ ਕੇ ਰੋ ਰਹੀ ਹੈ ਕਿ ਉਸਦੇ ਜਵਾਨ ਪੁੱਤ, ਜਿਸ ਨੂੰ ਬੜੇ ਚਾਵਾਂ ਨਾਲ ਸਿਹਰਾ ਲਾ ਕੇ ਲਾੜਾ ਬਣਾ ਕੇ ਘੋੜੀ ਤੇ ਬਿਠਾਉਣਾ ਸੀ, ਵਿਆਹ ਕਰਨਾ ਸੀ, ਤਿਆਰੀਆਂ ਚੱਲ ਰਹੀਆਂ ਸਨ, ਤਾਂ ਇਸੇ ਵਿਚਾਲੇ ਉਹਨਾਂ ਦੇ ਪੁੱਤ ਦੀ ਮੌਤ ਦੀ ਖਬਰ ਉਹਨਾਂ ਲਈ ਕਹਿਰ ਬਣ ਕੇ ਆਈ ਹੈ। ਹੁਣ ਇਹ ਪਰਿਵਾਰ ਉਡੀਕ ਕਰ ਰਿਹਾ ਹੈ ਕਿ ਕਦੋਂ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਘਰ ਪਹੁੰਚੇਗੀ ਤੇ ਉਹ ਆਪਣੇ ਪੁੱਤ ਦਾ ਆਖਰੀ ਵਾਰ ਚਿਹਰਾ ਦੇਖ ਸਕਣਗੇ। ਮਾਪੇ ਇਸੇ ਉਡੀਕ 'ਚ ਬੈਠੇ ਹੋਏ ਨੇ ਤੇ ਰੋ ਰੋ ਬੁਰਾ ਹਾਲ ਹੋ ਗਿਆ ਹੈ।
ਘਟਨਾ ਸਾਹਿਬ ਜੀ, ਇਹ ਸਮਝ ਲਓ ਕਿ ਰਾਤ ਨੂੰ ਸ਼ਾਮ ਦੇ ਟਾਈਮ ਨੌ ਕੁ ਵਜੇ ਨਾਲ ਇਹ ਆਪਣੇ ਘਰ ਆਏ ਆ। ਹਾਂਜੀ, ਚਾਰ ਜਾਣੇ ਸੀਗੇ ਜਿਹੜੇ ਇੱਕ ਇਹ ਕਮਰੇ ਦੇ ਵਿੱਚ ਰਹਿੰਦੇ ਸੀ। ਆਣ ਕੇ ਰੋਜ਼ਾਨਾ ਦੀ ਤਰ੍ਹਾਂ ਇਹਨਾਂ ਨੇ ਆਪਣਾ ਖਾਧਾ ਆ, ਰਸ ਆਪਣੇ ਡਿਨਰ ਕੀਤਾ ਆ, ਕਰਕੇ ਤੇ ਕੋਈ ਕਰੀਬ ਗਿਆਰਾਂ ਕੁ ਵਜੇ ਦੇ ਨਾਲ ਇਹ ਮਤਲਬ ਸੁੱਤੇ ਨੇ। ਬਾਰਾਂ ਵਜੇ ਤੱਕ, ਗਿਆਰਾਂ ਵਜੇ ਤੱਕ ਇਹ ਸਾਡਾ ਬੱਚਾ ਵੈਸੇ ਵੀ ਔਨਲਾਈਨ ਸੀਗਾ। ਹਾਂਜੀ, ਤੇ ਉਹਨਾਂ ਦੇ ਦੱਸਣ ਮੁਤਾਬਕ ਆ ਕਿ ਬਾਰਾਂ ਕੁ ਵਜੇ ਦੇ ਨਾਲ ਆਪਾਂ ਸੁੱਤੇ ਆ। ਉਹ ਤੋਂ ਬਾਅਦ ਸੌਂ ਗਏ ਨੇ। ਚਾਰ ਵਜੇ ਦੇ ਕਰੀਬ ਉਹਨਾਂ ਦੇ ਵਿੱਚੋਂ ਇੱਕ ਬੇਟਾ ਜਿਹੜਾ ਆ ਉਹ ਬਾਥਰੂਮ ਵਾਸਤੇ ਉੱਠਿਆ ਆ। ਜਦੋਂ ਉੱਠਿਆ ਤੇ ਉਦੋਂ ਉਹਨੇ ਵੇਖਿਆ ਕਿ ਇਹ ਸਾਡਾ ਬੇਟਾ ਅਜੇਪਾਲ, ਇਹਦੀ ਬਾਂਹ ਜਿਹੜੀ ਆ ਇਸ ਤਰ੍ਹਾਂ ਥੱਲੇ ਲਮਕੀ ਆ। ਤੇ ਉਹਨੇ ਉਹਨੂੰ ਬਾਂਹ ਚੁੱਕ ਕੇ ਤੇ ਜਦੋਂ ਬਾਂਹ ਉੱਤੇ ਰੱਖੀ ਆ, ਉਹਨੂੰ ਸ਼ੱਕ ਪਿਆ ਕਿ ਬਾਂਹ ਦੀ ਹਰਕਤ ਨਹੀਂ ਕੋਈ ਵੀ ਹੈਗੀ। ਫਿਰ ਉਹਨੇ ਮਤਲਬ ਇਹਨੂੰ ਹਿਲਾਇਆ ਆ, ਹਿਲਾ ਕੇ ਇਹਨੂੰ ਆਵਾਜ਼ਾਂ ਮਾਰੀਆਂ ਨੇ, ਅੱਗੋਂ ਨਾ ਕੋਈ ਆਵਾਜ਼ ਆਈ ਆ ਤੇ ਨਾ ਇਹਨੇ ਇਹਦਾ ਸਰੀਰ ਹੀ ਕੋਈ ਕਿਸੇ ਨੇ ਹਰਕਤ ਕੀਤੀ। ਫਿਰ ਉਹਨੇ ਦੂਜੇ ਮੁੰਡਿਆਂ ਨੂੰ ਵੀ ਉਠਾ ਕੇ ਦੱਸਿਆ ਵੀ ਅਜੇਪਾਲ ਆਵਾਜ਼ ਨਹੀਂ ਦੇ ਰਿਹਾ, ਪਤਾ ਨਹੀਂ ਕੀ ਗੱਲ ਆ। ਉਹ ਤੋਂ ਬਾਅਦ ਉਹਨਾਂ ਨੇ ਫੇਰ ਪੁਲਿਸ ਨੂੰ ਜਿਹੜੀ ਆ ਉਹ ਰਿਪੋਰਟ ਕੀਤੀ ਆ ਤੇ ਕੋਈ ਬਾਰਾਂ ਕੁ ਮਿੰਟ ਦੇ ਵਿੱਚ ਦੱਸਦੇ ਆ ਕਿ ਸਾਰੀ ਟੀਮ ਜਿਹੜੀ ਆ ਉਹ ਉਹਨਾਂ ਦੀ ਮੈਡੀਕਲ ਟੀਮ ਉਸ ਟਾਈਮ 'ਤੇ ਪਹੁੰਚ ਗਈ ਆ। ਉਹਨਾਂ ਨੇ ਮਤਲਬ ਉਹਨਾਂ ਨੂੰ ਜੋ ਵੀ ਮੁੱਢਲੀ ਸਹਾਇਤਾ ਹੁੰਦੀ ਆ, ਟਰੀਟਮੈਂਟ ਸਾਰਾ ਜੋ ਵੀ ਉਹਨਾਂ ਨੇ ਡੇਢ ਘੰਟਾ ਲਾ ਕੇ ਪੂਰਾ ਕੀਤਾ। ਲੇਕਿਨ ਉਹ ਬਾਅਦ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦੇ ਦਿੱਤਾ ਕਿ ਨਹੀਂ, ਇਹ ਬੇਟੇ ਦੀ ਸਾਇਲੈਂਟ ਅਟੈਕ ਕਰਕੇ ਜਿਹੜੀ ਉਹ ਡੈਥ ਹੋ ਚੁੱਕੀ। ਜਿਹੜਾ ਸਾਡਾ ਮੇਰਾ ਵੀਰ ਅਜੇਪਾਲ ਆ, ਉਹ ਨਹੀਂ ਠੀਕ। ਮੈਨੂੰ ਉਹਨੇ ਦੱਸਿਆ ਉਹਨੂੰ ਸੱਟ ਲੱਗ ਗਈ ਆ। ਨਹੀਂ ਮੇਰੇ ਕੋਲ ਥੋੜ੍ਹਾ ਜਿਹਾ ਪਹਿਲੋਂ। ਉਹ ਤੋਂ ਬਾਅਦ ਉਹਨੇ ਫੋਨ ਕੱਟ ਦਿੱਤਾ। ਫਿਰ ਮੇਰਾ ਵੱਡਾ ਬ੍ਰਦਰ ਜਿਹੜਾ ਕਿ ਨਾਲ ਹੀ ਮੇਰੇ ਦੂਸਰੇ ਘਰ ਵਿੱਚ ਰਹਿੰਦਾ, ਉਹ ਉੱਧਰੋਂ ਰੋਂਦੇ ਆਉਂਦੇ ਆ। ਮੈਂ ਉੱਠ ਕੇ ਬਾਰ-ਬਾਰ ਉਹਨਾਂ ਨੂੰ ਪੁੱਛਦਾ ਵੀ ਕੀ ਹੋਇਆ, ਕੀ ਹੋਇਆ। ਫਿਰ ਮੈਂ ਉਹਨਾਂ ਨੂੰ ਦੱਸਿਆ ਉਹਨਾਂ ਨੇ ਕਿ ਅਜੇਪਾਲ ਨੂੰ ਅਟੈਕ ਹੋ ਗਿਆ, ਅਜੇਪਾਲ ਦੀ ਡੈਥ ਹੋ ਚੁੱਕੀ ਹੈ।
ਅਜੇ ਸਾਲ ਮੇਰਾ ਮਤਲਬ ਸਾਲੇ ਦਾ ਲੜਕਾ, ਭਤੀਜਾ ਹੀ ਹੋਇਆ ਆਪਣਾ। ਤੇ ਕੋਈ ਅੱਠ ਕੁ ਸਾਲ ਪਹਿਲਾਂ ਮੇਰੇ ਬੇਟੇ ਦੇ ਨਾਲ ਇਹ ਦੋਵੇਂ ਇਕੱਠੇ ਗਏ ਸੀ ਯੂ ਐਸ ਏ। ਇਕੱਠੇ ਗਏ ਸੀ। ਬੜਾ ਵਧੀਆ ਇਹਨਾਂ ਦਾ ਉੱਥੇ ਆਪਸ ਵਿੱਚ ਕਾਰੋਬਾਰ ਚੱਲ ਰਿਹਾ ਸੀ, ਠੀਕ ਸੀ, ਬਹੁਤ ਵਧੀਆ। ਆ ਬੀਤੀ ਛੱਬੀ ਸਤਾਈ ਤਰੀਕ ਨੂੰ ਰਾਤ ਨੂੰ ਇਕੱਠੇ ਯਾਰ ਦੋਸਤ ਚਾਰ ਕੁ ਜਾਣੇ ਬੈਠੇ, ਰੋਟੀ ਪਾਣੀ ਖਾਧਾ ਇਹਨਾਂ ਆਪਸ ਵਿੱਚ। ਰੋਟੀ ਪਾਣੀ ਖਾਣ ਤੋਂ ਬਾਅਦ ਇਹ ਟੈਲੀਫੋਨ 'ਤੇ ਗੱਲ ਕਰਦਾ ਕਰਦਾ ਸੋਫੇ 'ਤੇ ਲੰਮੇ ਪੈਣ ਲੱਗਾ ਤੇ ਯਾਰਾਂ ਦੋਸਤਾਂ ਨੇ ਕਿਹਾ ਵੀ ਨੀਂਦ ਆਉਣ ਡਈ ਆ, ਸਵੇਰੇ ਫਿਰ ਆਪਣਾ ਉੱਠਣਾ ਤੇ ਚਲੋ ਸੌਂਦੇ ਆਪਾਂ। ਇਹਨੂੰ ਅਹ, ਬਜਾਏ ਉਠਾਉਣ ਦੀ ਉਹਦੇ ਵੀ ਇਹਦੀ ਨੀਂਦ ਨਾ ਖਰਾਬ ਹੋਵੇ, ਚਲੋ ਦੋ ਜਣੇ ਫੜ ਕੇ ਤੇ ਚੁੱਕ ਕੇ ਬੈੱਡ 'ਤੇ ਪਾ ਤਾ। ਮੁੜ ਕੇ ਆਂਦੇ ਚੱਲ ਆਪਾਂ ਵੀ ਸੌਂ ਜਾਈਏ, ਸਵੇਰੇ ਆਪਾਂ ਸਵਖਤੇ ਉੱਠ ਕੇ ਆਪਣੇ ਕਾਰੋਬਾਰ 'ਤੇ ਜਾਣਾ, ਤੇ ਉਹ ਵੀ ਸੌਂ ਗਏ ਆ। ਉਹ ਤਿੰਨ ਚਾਰ ਵਜੇ ਦੇ ਕਰੀਬ ਇੱਕ ਦੋਸਤ ਬਾਥਰੂਮ ਜਾਣ ਵਾਸਤੇ ਉੱਠਿਆ ਤੇ ਉੱਠ ਕੇ ਉਹਨੇ ਵੇਖਿਆ ਵੀ ਅਜੇਪਾਲ ਸਿੰਘ ਦੀ ਬਾਂਹ ਜਿਹੜੀ ਨਾ ਠਾਂ ਲਮਕੀ ਹੈ ਬੈੱਡ ਤੋਂ, ਤੇ ਉਹਨੇ ਸੋਚਿਆ ਵੀ ਇਹਨੂੰ ਮੈਂ ਬਾਂਹ ਨੂੰ ਤਾਂਹ ਕਰਾਂ, ਤੇ ਉਹ ਜਦੋਂ ਤਾਂਹ ਕਰਦਾ ਹੇਠਾਂ ਜੇ ਦੋ ਵਾਰਾਂ ਉਹਨੇ ਕੀਤਾ ਤੇ ਉਹਨੂੰ ਕੋਈ ਹਿਲਜੁਲ ਮਹਿਸੂਸ ਨਹੀਂ ਹੋਈ। ਉਹਨੇ ਫਿਰ ਉਹਨੂੰ ਹਿਲਾਇਆ ਹਲੂਇਆ ਵੀ ਅਜੇ ਪਾਲ ਉੱਠ, ਅਜੇ ਪਾਲ ਉੱਠ, ਪਰ ਅਜੇ ਪਾਲ ਨੇ ਆਵਾਜ਼ ਨਹੀਂ ਦਿੱਤੀ। ਫਿਰ ਇਹਨਾਂ ਨਾਲ ਦੂਸਰੇ ਜਿਹੜੇ ਦੋਸਤ ਸੀ ਨਾਲ ਸੀ, ਉਹਨਾਂ ਨੂੰ ਉਠਾਇਆ, ਉਹਨਾਂ ਵੀ ਉੱਠ ਕੇ ਆਵਾਜ਼ਾਂ ਵੂਜਾਂ ਮਾਰੀਆਂ, ਪਰ ਉਹ ਅੱਗੋਂ ਨਹੀਂ ਆਵਾਜ਼ ਨਹੀਂ ਦਿੱਤੀ। ਫਿਰ ਉਹਨਾਂ ਨੇ ਹਿਲਾ ਲੂ ਕੇ ਫਿਰ ਨਹੀਂ ਗੱਲ ਬਣੀ। ਫਿਰ ਉਹਨਾਂ ਪੁਲਿਸ ਨੂੰ ਫੋਨ ਕੀਤਾ। ਉਹਨਾਂ ਕਿਹਾ ਵੀ ਤੁਸੀਂ ਇਹਨੂੰ ਥੋੜ੍ਹੀ ਮੁੱਢਲੀ ਸਹਾਇਤਾ ਦਿਓ, ਮਤਲਬ ਇਹਦਾ ਪੰਪਿੰਗ ਪੁੰਪਿੰਗ ਕਰੋ ਤੇ ਅਸੀਂ ਮਤਲਬ ਮੈਡੀਕਲ ਟੀਮ ਲੈ ਕੇ ਨਾਲ ਆ ਰਹੇ ਹਾਂ। ਤੋਂ ਪੰਦਰਾਂ ਵੀਹ ਮਿੰਟ ਬਾਅਦ ਪੁਲਿਸ ਆ ਗਈ ਨਾਲ, ਆਪਣੀ ਐਂਬੂਲੈਂਸ ਲੈ ਕੇ ਨਾਲ ਆ ਗਈ ਹੈ ਤੇ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਤਾ ਤੇ ਉਹਨਾਂ ਅੰਦਰ ਆਪਣੀ ਕੁੰਡੀ ਲਾ ਕੇ ਤੇ ਆਪਣੀ ਟਰੀਟਮੈਂਟ ਸ਼ੁਰੂ ਕਰ ਦਿੱਤੀ ਹੈ। ਪਰ ਉਹਨਾਂ ਨੇ ਜੋ ਵੀ ਉਹਨਾਂ ਦਾ ਪ੍ਰੋਸੈਸ ਹੁੰਦਾ ਨਾ, ਜਿੱਦਾਂ ਬਿਜਲੀ ਦੇ ਸ਼ਾਰਟ ਲਾਏ ਨੇ ਜਾਂ ਨੱਕ ਰਾਹੀਂ ਪਾਈਪ ਪਾਈ ਜਾਂ ਗਲੇ ਰਾਹੀਂ ਪਾਈਪ ਪਾ ਕੇ ਉਹਨਾਂ ਪੂਰਾ ਆਪਣਾ ਜਿਹੜਾ ਐਗਜ਼ਾਮ ਜਿੱਦਾਂ ਕਰਦੇ ਉਹ ਕੀਤਾ ਉਹਨਾਂ ਤੇ ਫਸਟ ਏਡ ਪੂਰੀ ਦਿੱਤੀ ਉਹਨਾਂ ਨੇ। ਉਹਨਾਂ ਵੱਲੋਂ ਕੋਈ ਨਹੀਂ ਮਤਲਬ ਕੁਤਾਹੀ ਵਰਤੀ ਕਿ ਉਹਨਾਂ ਪੂਰਾ ਇਹਦਾ ਖਿਆਲ ਰੱਖਿਆ। ਡੇਢ ਦੋ ਘੰਟੇ ਬਾਅਦ ਜਦੋਂ ਉਹ ਬਾਹਰ ਆਏ ਤੇ ਉਹਨਾਂ ਨੇ ਇਹੋ ਕਿਹਾ ਵੀ ਸੌਰੀ, ਇਹਦੀ ਐਕਸਪਾਇਰ ਹੋ ਚੁੱਕਾ ਹੈ, ਮਤਲਬ ਇਹਦਾ ਮਤਲਬ ਇਹ ਫਿਰ ਪੁੱਛਿਆ ਵੀ ਇਹਦਾ ਕਾਰਨ ਕੀ ਬਣਿਆ ਕੀ, ਉਹਨਾਂ ਕਿਹਾ ਵੀ ਇਹਨੂੰ ਸਾਇਲੈਂਟ ਅਟੈਕ ਆਇਆ। ਬਾਕੀ ਜੋ ਉਹਨਾਂ ਦਾ ਪ੍ਰੋਸੈਸ ਆ, ਉਹਦੇ ਹਿਸਾਬ ਨਾਲ ਕੀ ਉਹਨਾਂ ਦੀ ਰਿਪੋਰਟਾਂ ਹੁੰਦੀਆਂ ਨੇ, ਉਹ ਬਾਅਦ ਦੇ ਵਿੱਚ ਮਿਲਣਗੀਆਂ। ਤੇ ਬਾਕੀ ਸਾਨੂੰ ਤਾਂ ਬਹੁਤ ਵੱਡਾ ਸਦਮਾ, ਕੁਝ ਕੋਈ ਗੱਲ ਕਹਿਣ ਵਾਲੀ ਨਹੀਂ। ਤੇ ਬਾਕੀ
ਤੁਹਾਡਾ ਤੁਹਾਡਾ ਬੇਟਾ ਤੇ ਇਕੱਠੇ America ਗਏ?
ਹਾਂ, ਮੈਂ ਇਕੱਠੇ ਗਏ ਸੀ ਕੋਈ ਅੱਠ ਸਾਲ ਪਹਿਲਾਂ, ਸੋਲਾਂ ਚ ਗਏ, ਦੋ ਹਜ਼ਾਰ ਸੋਲਾਂ ਚ। ਬਥੇਰਾ ਬੇਟਾ ਰੋਂਦਾ, ਮੈਂ ਅਹ, ਉੱਠਾਉਣ ਤੇ ਪਾਪਾ ਉੱਠਦਾ ਨਹੀਂ। ਮੈਂ ਹੁਣ ਪੁੱਤ ਨੇ ਕਿੱਥੋਂ ਉੱਠਣਾ, ਜਿੱਥੇ ਗੁਰੂ ਮਹਾਰਾਜ ਦੇ ਭਾਣਾ ਨੂੰ ਮੰਨਣਾ ਪੈਣਾ, ਕੀ ਕਰ ਸਕਦੇ ਹਾਂ। ਬਹੁਤ ਵੱਡਾ ਸਦਮਾ ਹੈ ਤੇ ਪਰਮਾਤਮਾ ਹੁਣ ਉਹਦੀ ਅਰਦਾਸ ਕਰਦੇ, ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਸਾਨੂੰ ਸਾਰਾ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਭਾਣਾ ਮੰਨਣਾ ਬਲ ਬਖਸ਼ੇ, ਹੋਰ ਕੀ ਕਰ ਸਕਦੇ ਹਾਂ। ਗੁਰੂ ਮਹਾਰਾਜ ਦੇ ਅੱਗੇ ਇਹੋ ਅਰਦਾਸ ਕਰਦੇ। ਬਾਕੀ ਉੱਥੇ ਉਹਨਾਂ ਪ੍ਰੋਸੈਸ ਚੱਲਣ ਡਿਆ, ਵੇਖੋ ਹੁਣ ਅੱਜ ਉੱਥੇ ਸੰਡੇ ਆ, ਕੱਲ੍ਹ ਮੰਡੇ ਨੂੰ ਉੱਥੋਂ ਡੈੱਡ ਬਾਡੀ ਸ਼ਾਇਦ ਚੱਲੂਗੀ, ਦੋ ਤਿੰਨ ਦਿਨ ਵਿੱਚ ਆ ਜਾਏਗੀ।